ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਸ਼ਾਰਟ ਵੀਡੀਓ ਦੇ ਵਿੱਚ ਤੁਹਾਡੇ ਆਪਣੇ ਫੇਸਬੁੱਕ ਅਤੇ YouTube page Aman Sidhu ਤੇ। ਜਿਹੜੇ ਭਰਾ ਨੁਕਰੀ ਗੱਬਣ ਘੋੜੀ ਦੀ ਭਾਲ 'ਚ ਹੈ ਕਿ ਘੋੜੀ ਪੂਰੀ ਚੰਗੀ ਹੋਵੇ, ਚੰਗੀ ਖਾਨਦਾਨ ਦੀ ਹੋਵੇ ਤੇ ਚੰਗੇ ਘੋੜੇ ਤੋਂ ਗੱਭਣ ਹੋਵੇ, ਇਹ ਵੀਡੀਓ ਉਹਨਾਂ ਭਰਾਵਾਂ ਦੇ ਲਈ ਬਹੁਤ ਖਾਸ ਹੈ। ਜਿਹੜੀ ਘੋੜੀ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਸਾਲੀ ਵਾਲੇ ਰਤਨ ਘੋੜੇ ਦੀ ਧੀ ਹੈ ਤੇ ਪਦਮ ਘੋੜੇ ਤੋਂ ਅੱਠ ਮਹੀਨਿਆਂ ਦੀ ਗੱਭਣ ਹੈ। ਖੜਨੀ ਖੁੜਨੀ ਤੁਸੀਂ ਆ ਫੋਟੋ ਦੇ ਵਿੱਚ ਘੋੜੀ ਦੀ ਚੈੱਕ ਕਰ ਲਓ, ਇਕਾਹਠ ਪਲੱਸ ਕੱਦ ਹੈ। ਰੇਟ ਮੁੱਲ ਵਾੜੀ ਤੁਸੀਂ ਫੋਨ ਤੇ ਆਪ ਕਰ ਲਿਓ। ਫੋਨ ਨੰਬਰ ਮੈਂ ਸਕਰੀਨ ਤੇ ਦੇ ਦੂੰ। ਇਹ ਖੜੀ ਹੈ ਬਾਈ ਦਲਜੀਤ ਕੋਲੇ, ਅਬੇ ਢਿੱਲੋਂ ਸਟੱਡ ਫਾਰਮ ਦਮਦਮਾ, ਜਿਨ੍ਹਾਂ ਕੋਲੇ ਪਦਮ ਘੋੜਾ ਹੈ। ਤੁਸੀਂ ਵੀਰ ਨਾਲ ਸੰਪਰਕ ਕਰ ਲਿਓ। ਇਸ ਘੋੜੀ ਨੇ ਪਹਿਲਾਂ ਦਿਲਬਾਗ ਮਿੰਡੇ ਤੋਂ ਬਸ਼ੇਰੀ ਦਿੱਤੀ ਹੈ। ਉਦੋਂ ਪਿਛਲੇ ਸੂਏ ਦੀ ਬਸ਼ੇਰੀ ਦੀ ਵੀਡੀਓ ਵੀ ਮੈਂ ਇਸ ਵੀਡੀਓ ਦੇ ਵਿੱਚ ਲਾ ਦੂੰਗਾ। ਅੰਤ ਤੇ ਤੁਸੀਂ ਜਿਹੜੀ ਬਸ਼ੇਰੀ ਦੇਖੋਗੇ, ਉਹ ਇਹਦੀ ਧੀ ਹੈ। ਬਾਹਠ ਇੰਚ ਨੇ ਉਹ ਕੱਦ ਕੀਤਾ ਸੀ ਇਹਦੀ ਧੀ ਨੇ। ਹੁਣ ਅੱਠ ਮਹੀਨਿਆਂ ਦੀ ਗੱਭਣ ਹੈ ਘੋੜੀ। ਸਾਲੀ ਵਾਲੇ ਰਤਨ ਘੋੜੇ ਦੀ ਧੀ ਹੈ ਆਪ, ਪਦਮ ਘੋੜੇ ਤੋਂ ਅੱਠ ਮਹੀਨਿਆਂ ਦੀ ਗੱਭਣ ਹੈ। ਜੇ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।